ਮੁਹਾਲੀ 'ਚ ਵੱਧਦੀ ਪਾਰਕਿੰਗ ਦੀ ਸਮੱਸਿਆ।
ਸੋ ਇਸ ਵਕਤ ਅਸੀਂ ਮੁਹਾਲੀ ਦੇ ਫੋਰਟਿਸ ਹਸਪਤਾਲ ਔਰ ਦੂਸਰੇ ਪਾਸੇ ਵਿਕਾਸ ਔਰ ਪੰਚਾਇਤੀ ਵਿਭਾਗ ਦੇ ਬਾਹਰ ਖੜੇ ਹਾਂ।
ਜਨਾਬ, ਇੱਕ ਵਾਰ ਇੱਧਰ ਵੀ ਦਿਓ ਧਿਆਨ।
ਜਿਹੜੀ ਹਸਪਤਾਲ ਦੀ ਪਾਰਕਿੰਗ ਹੈ, ਉਹ ਕਿਤੇ ਨਾ ਕਿਤੇ ਅੰਦਰ ਕੇਵਲ ਜਿਹੜੇ ਡਾਕਟਰਸ ਨੇ ਜਾਂ ਨਰਸਿੰਗ ਸਟਾਫ ਹੈ, ਜ਼ਿਆਦਾਤਰ ਪਾਰਕਿੰਗ ਜਿਹੜੀ ਹੈ ਉਹਨਾਂ ਵਾਸਤੇ ਹੈ।
ਮੁਹਾਲੀ ਦਾ ਤਾਂ ਰੱਬ ਹੀ ਰਾਖਾ।
ਇਹ ਵੀ ਨਹੀਂ ਵੀ ਸੜਕ ਦੇ ਇੱਕ ਪਾਸੇ ਗੱਡੀਆਂ ਲੱਗੀਆਂ ਰਹਿਣ, ਬਲਕਿ ਜਿਹੜੀ ਸੜਕ ਜਾਣ ਵਾਲੀ ਹੈ ਜਾਂ ਆਉਣ ਵਾਲੀ ਹੈ, ਬਿਲਕੁਲ ਉਸ ਦੇ ਮੁੱਖ ਰਸਤੇ ਦੇ ਉੱਤੇ ਗੱਡੀਆਂ ਲੱਗੀਆਂ ਨੇ, ਜਿਵੇਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਇਹ ਸਭ
ਇਹ ਤਸਵੀਰਾਂ ਕਿਸੇ ਪਾਰਕਿੰਗ ਦੀਆਂ ਨਹੀਂ, ਸਗੋਂ ਸਿਟੀ ਬਿਊਟੀਫੁਲ ਦੇ ਨਾਲ ਲੱਗਦੇ ਵੱਡੇ ਸ਼ਹਿਰ ਮੁਹਾਲੀ ਦੀਆਂ ਨੇ। ਤਸਵੀਰਾਂ ਮੋਹਾਲੀ 8 ਫੇਜ਼ ਦੀਆਂ ਨੇ, ਜਿੱਥੇ ਵੱਡਾ ਨਿੱਜੀ ਹਸਪਤਾਲ ਹੈ। ਇਸ ਦੇ ਸਾਹਮਣੇ ਵਿਕਾਸ ਤੇ ਪੰਚਾਇਤ ਭਵਨ ਹੈ, ਜਿੱਥੇ ਅਰਵਿੰਦ ਕੇਜਰੀਵਾਲ ਦੀ ਆਰਜੀ ਰਿਹਾਇਸ਼ ਹੋਣ ਕਰਕੇ ਉੱਥੇ ਬੈਰੀਕੇਡਿੰਗ ਕੀਤੀ ਗਈ ਹੈ ਤੇ ਆਮ ਲੋਕਾਂ ਲਈ ਕਰੀਬ-ਕਰੀਬ ਇੱਕ ਰਾਹ ਹੀ ਬਚਦਾ ਹੈ। ਜਨਾਬ, ਪਰ ਹਸਪਤਾਲ ਦੇ ਬਾਹਰ ਦੇ ਹਾਲਾਤ ਵੇਖੋ, ਜਿੱਥੇ ਸੜਕ ਘੱਟ ਜ਼ਿਆਦਾ ਪਾਰਕਿੰਗ ਲੱਗ ਰਹੀ ਹੈ। ਸੜਕ ਦੇ ਦੋਵੇਂ ਪਾਸੇ ਗੱਡੀਆਂ ਖੜੀਆਂ ਨੇ, ਹਸਪਤਾਲ ਦੀ ਕੰਧ ਵਾਲੇ ਪਾਸੇ ਤੇ ਡਿਵਾਈਡਰ ਵਾਲੇ ਪਾਸੇ ਵੀ। ਹਸਪਤਾਲ 'ਚ ਪਾਰਕਿੰਗ ਤਾਂ ਬਣੀ ਹੋਈ ਹੈ, ਪਰ ਜਨਾਬ ਉਹ ਪਾਰਕਿੰਗ ਸਿਰਫ ਸਟਾਫ ਲਈ ਹੈ। ਜੇਕਰ ਕਿਸੇ ਨੂੰ ਮੌਕਾ ਮਿਲਦਾ ਹੈ ਤਾਂ ਪਾਰਕਿੰਗ ਦੇ ਪੈਸੇ ਬਹੁਤ ਲੈਂਦੇ ਨੇ। ਤਸਵੀਰਾਂ ਕੱਲੀਆਂ ਇੱਥੋਂ ਦੀਆਂ ਨਹੀਂ, ਡੀਸੀ ਕੰਪਲੈਕਸ, ਜ਼ਿਲ੍ਹਾ ਅਦਾਲਤ ਅਤੇ ਹੋਰ ਵੱਡੀਆਂ ਸਾਰੀਆਂ ਥਾਵਾਂ ਤੇ ਹੀ ਅਜਿਹੇ ਹੀ ਹਾਲ ਨੇ। PTC news ਦੀ ਟੀਮ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਹਾਲਾਤਾਂ ਦਾ ਜਾਇਜ਼ਾ ਲਿਆ।
ਮੋਹਾਲੀ ਸ਼ਹਿਰ ਦੇ ਵਿੱਚ ਪਾਰਕਿੰਗ ਦੀ ਸਮੱਸਿਆ ਨੂੰ ਲੈ ਕੇ ਲਗਾਤਾਰ ਵਿਵਾਦ ਛਿੜਦੇ ਆਉਂਦੇ ਨੇ। ਸੋ ਇਸ ਵਕਤ ਅਸੀਂ ਮੋਹਾਲੀ ਦੇ ਫੋਰਟਿਸ ਹਸਪਤਾਲ ਔਰ ਦੂਸਰੇ ਪਾਸੇ ਵਿਕਾਸ ਔਰ ਪੰਚਾਇਤੀ ਵਿਭਾਗ ਦੇ ਬਾਹਰ ਖੜੇ ਹਾਂ। ਇਸ ਪਾਸੇ ਜਿਹੜਾ ਫੋਰਟਿਸ ਹਸਪਤਾਲ ਹੈ ਔਰ ਇਸ ਦੇ ਪਿੱਛੇ ਬਿਲਕੁਲ ਮੇਰੀ ਜਿਹੜੀ ਪਿੱਛੇ ਵਾਲੀ ਬਿਲਡਿੰਗ ਹੈ, ਇਹ ਵਿਕਾਸ ਭਵਨ ਹੈ। ਲੇਕਿਨ ਇੱਥੇ ਸਮੱਸਿਆ ਇਹ ਹੈ ਕਿ ਜਦੋਂ ਵੀ ਸੜਕ ਦੇ ਉੱਤੇ ਕਿਸੇ ਨੇ ਗੁਜ਼ਰਨਾ ਹੁੰਦਾ ਤਾਂ ਸੜਕ ਦੀਆਂ ਤਸਵੀਰਾਂ ਜਿਹੜੀਆਂ ਮੈਂ ਆਪਣੇ ਸਹਿਯੋਗੀ ਤਜਿੰਦਰ ਨੂੰ ਕਹਾਂਗਾ ਜ਼ਰੂਰ ਦਿਖਾਵੇ, ਜਿਸ ਵਾਲੇ ਪਾਸੇ ਤੋਂ ਵੀ ਦੇਖੋ, ਆਉਣ ਵਾਲੇ ਪਾਸੇ ਤੋਂ ਵੀ ਔਰ ਜਾਣ ਵਾਲੇ ਪਾਸੇ ਤੋਂ ਵੀ, ਕਿਉਂਕਿ ਫੋਰਟਿਸ ਹਸਪਤਾਲ ਦੇ ਵਿੱਚ ਜਿਹੜੇ ਪੇਸ਼ੈਂਟ ਆਉਂਦੇ ਨੇ ਤਾਂ ਪੇਸ਼ੈਂਟ ਦੇ ਜਿਹੜੇ ਰਿਸ਼ਤੇਦਾਰ ਨੇ, ਮਰੀਜ਼ ਦੇ ਰਿਸ਼ਤੇਦਾਰ ਨੇ, ਉਹਨਾਂ ਨੇ ਗੱਡੀਆਂ ਜਿਹੜੀਆਂ ਆਪਣੀ ਪਾਰਕਿੰਗ ਚ ਲਾਉਂਦੇ ਨੇ। ਹਾਲਾਂਕਿ ਇਸ ਸਭ ਦੇ ਵਿੱਚ ਜਿਹੜੀ ਹਸਪਤਾਲ ਦੀ ਪਾਰਕਿੰਗ ਹੈ, ਉਹ ਕਿਤੇ ਨਾ ਕਿਤੇ ਅੰਦਰ ਕੇਵਲ ਜਿਹੜੇ ਡਾਕਟਰਸ ਨੇ ਜਾਂ ਨਰਸਿੰਗ ਸਟਾਫ ਹੈ, ਜ਼ਿਆਦਾਤਰ ਪਾਰਕਿੰਗ ਜਿਹੜੀ ਹੈ ਉਹਨਾਂ ਵਾਸਤੇ ਹੈ। ਔਰ ਦੂਸਰੀ ਚੀਜ਼, ਜੇਕਰ ਪੇਸ਼ੈਂਟ ਜਾਂ ਜਿਹੜੇ ਉਹਦੇ ਰਿਸ਼ਤੇਦਾਰ ਨੇ ਗੱਡੀ ਅੰਦਰ ਲਗਾਉਂਦੇ ਨੇ ਤਾਂ ਉਹਨਾਂ ਕੋਲੋਂ ਮੋਟੀ ਰਕਮ ਵਸੂਲੀ ਜਾਂਦੀ ਹੈ, ਯਾਨੀ ਕਿ ਇੱਕ ਵਾਰ ਦੇ 100 ਰੁਪਈਆ ਵਸੂਲਿਆ ਜਾਂਦਾ ਜਿਹੜਾ ਇੱਕ ਦਿਨ ਦੇ ਲਈ ਗੱਡੀ ਲਾਉਣੀ ਹੈ। ਤਾਂ ਉਸ ਤੋਂ ਤੰਗ ਆ ਕੇ ਲੋਕ ਜਿਹੜੇ ਨੇ ਦੂਸਰੀ ਤਰਫ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਸਾਫ਼ ਤੌਰ ਦੇ ਉੱਪਰ ਨਜ਼ਰ ਆਉਂਦੇ ਨੇ, ਕਿਉਂਕਿ ਸੜਕ ਦੇ ਉੱਤੇ ਗੱਡੀਆਂ ਲੱਗੀਆਂ ਨੇ, ਲੇਕਿਨ ਉਸ ਦੇ ਵਿੱਚ ਇਹ ਵੀ ਨਹੀਂ ਵੀ ਸੜਕ ਦੇ ਇੱਕ ਪਾਸੇ ਗੱਡੀਆਂ ਲੱਗੀਆਂ ਰਹਿਣ, ਬਲਕਿ ਜਿਹੜੀ ਸੜਕ ਜਾਣ ਵਾਲੀ ਹੈ ਜਾਂ ਆਉਣ ਵਾਲੀ ਹੈ, ਬਿਲਕੁਲ ਉਸ ਦੇ ਮੁੱਖ ਰਸਤੇ ਦੇ ਉੱਤੇ ਗੱਡੀਆਂ ਲੱਗੀਆਂ ਨੇ, ਜਿਵੇਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਔਰ ਇਸ ਸਭ ਦੇ ਵਿੱਚ ਇੱਕ ਰਸਤਾ ਜੇ ਅਸੀਂ ਟੈਕਨੀਕਲੀ ਇਹ ਸਮਝਾਉਣ ਦੀ ਕੋਸ਼ਿਸ਼ ਕਰੀਏ ਵੀ 8 ਫੇਸ ਥਾਣਾ, 8 ਫੇਸ ਥਾਣਾ ਵੀ ਮਹਿਜ਼ ਇੱਥੋਂ 100 ਮੀਟਰ ਦੀ ਦੂਰੀ ਦੇ ਉੱਤੇ ਹੈ ਔਰ ਨਾਲ ਦੀ ਨਾਲ ਇੱਥੇ ਪੁਲਿਸ ਔਰ ਪ੍ਰਸ਼ਾਸਨ ਇਹ ਕਿਸ ਤਰੀਕੇ ਦੀ ਕਾਰਗੁਜ਼ਾਰੀ ਉਹਨਾਂ ਦੀ ਹੈ, ਉਹ 'ਤੇ ਵੀ ਸਵਾਲ ਉੱਠਦੇ ਨੇ। ਦੂਸਰੀ ਤਰਫ ਜਿਹੜਾ ਇਹ ਵਿਕਾਸ ਭਵਨ ਦੀ ਮੈਂ ਜ਼ਿਕਰ ਕਰ ਰਿਹਾ ਸੀਗਾ, ਵਿਕਾਸ ਭਵਨ ਔਰ ਪੰਚਾਇਤੀ ਵਿਭਾਗ ਦਾ ਜ਼ਿਕਰ ਕਰ ਰਿਹਾ ਸੀਗਾ, ਉਸ ਦੇ ਵਿੱਚ ਆਰਜੀ ਤੌਰ ਦੇ ਉੱਪਰ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਜਿਹੜੀ ਹੈ ਉਸ ਦਾ ਪ੍ਰਬੰਧ ਕੀਤਾ ਜਾਂਦਾ ਹੈ, ਜਿਸ ਦੇ ਕਰਕੇ ਜਿਹੜਾ ਇਸ ਤੋਂ ਦੂਸਰੇ ਵਾਲੇ ਪਾਸੇ ਨੂੰ ਜਾਣ ਵਾਲਾ ਰਸਤਾ ਹੈ ਉਸ ਨੂੰ ਆਮ ਲੋਕਾਂ ਦੇ ਲਈ ਬੰਦ ਰੱਖਿਆ ਜਾਂਦਾ ਹੈ। ਉੱਥੇ ਬੈਰੀਕੇਡ ਕੀਤੇ ਜਾਂਦੇ ਨੇ ਕਿਉਂਕਿ ਉੱਥੇ ਸੁਰੱਖਿਆ ਦਾ ਪ੍ਰੋਟੋਕਾਲ ਕਹਿ ਲਈਏ। ਹਾਲਾਂਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਪੰਜਾਬ ਦੇ ਵਿੱਚ ਤਾਂ ਕਿਸੇ ਤਰ੍ਹਾਂ ਦਾ ਅਹੁਦਾ ਜਿਹੜਾ ਉਹਨਾਂ ਕੋਲ ਨਹੀਂ ਹੈ, ਲੇਕਿਨ ਫਿਰ ਵੀ ਅਜਿਹੀ ਸੁਰੱਖਿਆ ਜਿਹੜੀ ਹੈ, ਕਿਉਂਕਿ ਸੜਕ ਹੈ, ਸੜਕ ਦੇ ਦੋਨੋਂ ਪਾਸੇ ਤੋਂ ਗੱਡੀਆਂ ਦਾ ਵੱਡਾ ਕਾਫਲਾ ਜਿਹੜਾ ਇੱਕ ਪਾਸੇ ਲੱਗਾ ਰਹਿੰਦਾ ਔਰ ਦੂਸਰੀ ਤਰਫ ਫਿਰ ਉਹੀ ਹਾਲਾਤ ਨੇ। ਔਰ ਇਹ ਇੰਨੀ ਜਿਹੜੀ ਚੌੜੀ ਸੜਕ ਕਹਿ ਲਈਏ ਤਾਂ ਉਸ ਦੇ ਬਾਵਜੂਦ ਵੀ ਕੇਵਲ ਇੱਕ ਗੱਡੀ ਗੁਜ਼ਰਨ ਜੋਗਾ ਰਸਤਾ ਹੀ ਇਸ ਸੜਕ ਦੇ ਉੱਤੇ ਬਚਦਾ ਹੈ ਔਰ ਆਮ ਕਰਕੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਨਜ਼ਰ ਜਿਹੜੇ ਆ ਉਹ ਜ਼ਰੂਰ ਆਉਂਦੇ ਆ। ਇੱਕ ਪਾਸੇ ਜਿਹੜਾ ਜਾਣ ਵਾਲਾ ਰਸਤਾ, ਉਧਰ ਦੂਸਰੇ ਪਾਸੇ ਰੋਂਗ ਸਾਈਡ ਗੱਡੀਆਂ ਵੀ ਜਿਹੜੀਆਂ ਨੇ ਉਹ ਇਸ ਕਰਕੇ ਹੀ ਚੱਲਦੀਆਂ ਨੇ ਕਿਉਂਕਿ ਇੱਕ ਪਾਸੇ ਜਿਹੜਾ ਰਸਤਾ ਹੈ ਉਹ ਨਹੀਂ ਬਚਦਾ। ਤਾਂ ਜ਼ਾਹਰ ਜੀ ਗੱਲ ਹੈ, ਇੱਥੇ ਪ੍ਰਸ਼ਾਸਨ ਦੀ ਨਾਕਾਮੀ ਦੇਖੀ ਜਾਵੇ ਜਾਂ ਫਿਰ ਹਸਪਤਾਲ ਨੂੰ ਸੁਵਿਧਾਵਾਂ ਦੇਣ ਦੀ ਕੋਸ਼ਿਸ਼ ਹੈ, ਜਾਂ ਦੂਸਰੀ ਤਰਫ ਜਿਹੜਾ ਪੰਚਾਇਤ ਵਿਕਾਸ ਭਵਨ ਹੈ ਉਸ ਦੇ ਵਿੱਚ ਆਉਂਦੇ ਅਰਵਿੰਦ ਕੇਜਰੀਵਾਲ ਦੀ ਸਹੂਲਤ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ, ਕਿਉਂਕਿ ਇੱਕ ਰਸਤਾ ਬੰਦ ਹੈ, ਦੂਸਰੇ ਰਸਤੇ ਰਾਹੀਂ ਸਾਰੇ ਟ੍ਰੈਫਿਕ ਜਿਹੜੀ ਹੈ ਉਹ ਨਿਕਲਦੀ ਹੈ। ਕੈਮਰਾ ਪਰਸਨ ਤੇਜਿੰਦਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.
ਪ੍ਰਸ਼ਾਸਨ ਸੁਸਤ ਹੈ। PTC news ਨੇ ਮੁਹਾਲੀ ਦੇ ਡਿਪਟੀ ਮੇਅਰ ਨਾਲ ਗੱਲਬਾਤ ਕੀਤੀ, ਉਹ ਵੀ ਪਰੇਸ਼ਾਨ ਨੇ ਪਾਰਕਿੰਗ ਦੀ ਸਮੱਸਿਆ ਤੋਂ। ਕੁਲਜੀਤ ਸਿੰਘ ਬੇਦੀ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਅਸੀਂ ਗਮਾਡਾ ਨੂੰ ਨੋਟਿਸ ਵੀ ਜਾਰੀ ਕਰਵਾ ਚੁੱਕੇ ਹਾਂ, ਹਾਈ ਕੋਰਟ 'ਚ ਵੀ ਸੁਣਵਾਈਆਂ ਚੱਲ ਰਹੀਆਂ ਨੇ।
ਗਮਾਡਾ ਦਫ਼ਤਰ ਦੇਖ ਲਓ, ਫੋਰਟਿਸ ਹਸਪੀਟਲ ਦੇਖ ਲਓ, ਮੈਕਸ ਹਸਪੀਟਲ ਦੇਖ ਲਓ, ਆਪਣਾ ਆਈਵੀ ਦੇਖ ਲਓ, ਡਿਪਟੀ ਕਮਿਸ਼ਨਰ ਦਾ ਦਫ਼ਤਰ ਬਾਹਰ ਵੇਖ ਲਓ, ਆਪਣਾ SSP ਦਾ ਦਫ਼ਤਰ ਦੇਖ ਲਓ, ਕੋਰਟ ਦੇਖ ਲਓ, ਲਖਨਊ ਤੱਕ ਗੱਡੀਆਂ ਭਰੀਆਂ ਪਈਆਂ ਨੇ। ਔਰ ਕਿਉਂਕਿ ਖਾਸ ਕਰਕੇ ਹਸਪੀਟਲ ਦੀ ਜੇ ਮੈਂ ਗੱਲ ਕਰਾਂ, ਹਸਪੀਟਲ ਦੇ ਵਿੱਚ ਮਰੀਜ਼ ਨੇ ਜਾਣਾ, ਹਸਪੀਟਲ ਵਿੱਚ ਸੀਨੀਅਰ ਸਿਟੀਜ਼ਨ ਨੇ ਜਾਣਾ, ਉਹ ਜਦੋਂ ਸੀਨੀਅਰ ਸਿਟੀਜ਼ਨ ਨੇ ਪਹਿਲਾਂ ਉਹ ਅੱਧਾ ਕਿਲੋਮੀਟਰ ਗੱਡੀ ਲਾ ਕੇ ਜਾਏਗਾ, ਪਹਿਲਾਂ ਬਿਮਾਰ ਆ, ਸਾਹ ਉਹਨੂੰ ਚੜ੍ਹਿਆ ਜਾਂ ਕਿਸੇ ਐਮਰਜੈਂਸੀ ਆ, ਬਜ਼ੁਰਗ ਨੇ, ਲੇਡੀਜ਼ ਨੇ, ਬੱਚੇ ਲੋਕਾਂ ਦੇ ਬਾਹਰ ਨੇ, ਉਹਨਾਂ ਨੇ ਫੋਰਟਿਸ, ਮੈਕਸ ਕਿਸੇ ਹਸਪੀਟਲ 'ਚ ਜਾਣਾ ਹੋਵੇ, ਔਰ ਉਹਨਾਂ ਨੂੰ ਮੈਂ ਸਮਝਦਾ ਇਹ ਬਹੁਤ ਜਿਹੜੀ ਆ ਇਹਦੇ ਬਾਰੇ ਸਰਕਾਰ ਗੰਭੀਰ ਨਹੀਂ। ਅੱਜ ਹਰ ਗਲੀ ਹਰ ਮੁਹੱਲੇ ਵਿੱਚ ਝਗੜਾ ਹੋਣ ਲੱਗ ਪਿਆ। ਪਿਛਲੇ 2 ਸਾਲ ਤੋਂ ਇੱਥੇ ਕਹਿ ਰਿਹਾ ਮੈਂ, ਜਦੋਂ ਵੀ ਨਵਾਂ ਸੈਕਟਰ ਜਿਹੜੇ ਤੁਸੀਂ ਡਿਵੈਲਪ ਕਰਦੇ ਹੋ, ਪੁਰਾਣੇ ਤੇ ਤੁਸੀਂ ਨਹੀਂ ਕਰ ਸਕਦੇ, ਨਵੇਂ ਸੈਕਟਰਾਂ ਵਿੱਚ ਅੱਜ ਦਿੱਲੀ ਤੋਂ ਸਿੱਖ ਯਾਰ, ਬਾਕੀ ਸਟੇਟ ਅਸੀਂ ਸਿੱਖਦੇ ਹੀ ਨਹੀਂ। ਅੱਜ ਪੰਚਕੂਲਾ ਨੇ ਕਰਤਾ ਵੀ 3 ਮੰਜ਼ਿਲਾ ਤੁਸੀਂ ਅਲਾਉ ਕਰਦੇ ਹੋ ਜਿਹੜਾ ਮਕਾਨ, ਉਹਨੂੰ 4 ਮੰਜ਼ਿਲਾ ਅਲਾਉ ਕਰੋ।
ਕਵਰਡ ਏਰੀਆ ਓਨਾ ਦੇਵੋ। ਜੇ ਅੱਜ ਤੁਸੀਂ 18 ਮੰਜ਼ਲੇ ਫਲੈਟ ਬਣਾ ਰਹੇ ਹੋ, 16 ਮੰਜ਼ਲੇ ਫਲੈਟ ਬਣਾ ਰਹੇ ਹੋ, ਆਪਣੀਆਂ ਬਿਲਡਿੰਗਾਂ ਸਰਕਾਰੀ ਉੱਚੀਆਂ ਬਣਾ ਰਹੇ ਹੋ, ਤੇ ਕੀ ਕੋਠੀ ਤਿੰਨ ਮੰਜ਼ਲੀ ਨਹੀਂ ਬਣ, ਚਾਰ ਮੰਜ਼ਲੀ ਨਹੀਂ ਬਣ ਸਕਦੀ? ਤਿੰਨ ਮੰਜ਼ਲੀ ਥਾਂ 'ਤੇ ਚਾਰ ਮੰਜ਼ਲੀ ਉਹਨੂੰ ਅਲਾਓ ਕੀਤੀ ਜਾਵੇ। ਗਰਾਊਂਡ ਫਲੋਰ ਕੰਪਲੀਟਲੀ ਜਿਹੜਾ ਵਾ ਉਹ ਪਾਰਕਿੰਗ ਹੋਵੇ, ਨਕਸ਼ੇ ਦੇ ਵਿੱਚ ਵੀ, ਗਰਾਊਂਡ ਮੌਕੇ ਦੇ ਉੱਤੇ ਵੀ। ਕੋਈ ਵਿਜ਼ਨ ਤੇ ਚਾਹੀਦਾ। ਆਪਾਂ ਮੋਹਾਲੀ ਵਰਗੇ ਸ਼ਹਿਰ 'ਚ ਲੋਕਾਂ ਦਾ ਜਿੱਥੇ ਅਸੀਂ ਵਿਖਾਉਣਾ ਲੋਕਾਂ ਨੂੰ, ਅੱਜ ਇੰਟਰਨੈਸ਼ਨਲ ਸਿਟੀ ਬਣ ਗਿਆ ਮੋਹਾਲੀ। ਅੱਜ ਪੰਜਾਬ ਨਹੀਂ, ਦੁਨੀਆ ਭਰ ਦੇ ਲੋਕ ਮੋਹਾਲੀ 'ਚ ਆਉਂਦੇ ਨੇ, ਪਰ ਜੇ ਪਾਰਕਿੰਗ ਨਾ ਹੋਈ, ਆਉਣ ਵਾਲਾ ਮਸਲਾ ਮੋਹਾਲੀ ਦਾ ਸਭ ਤੋਂ ਵੱਡੇ ਜਿਹੜੇ ਮਸਲੇ ਨੇ, ਗਾਰਬੇਜ ਵੇਸਟ, ਜਿਹੜਾ ਵੇਸਟ ਮੈਨੇਜਮੈਂਟ ਦਾ ਮਾਮਲਾ ਔਰ ਪਾਰਕਿੰਗ ਦਾ ਮਾਮਲਾ, ਮੈਂ ਸਮਝਦਾ ਇਹ ਆਉਣ ਵਾਲੇ ਮੋਹਾਲੀ ਦਾ ਭਵਿੱਖ ਵਾਸਤੇ ਬਹੁਤ ਵੱਡੇ ਚੈਲੰਜ ਨੇ।
ਪ੍ਰਸ਼ਾਸਨ ਕਿੱਥੇ ਹੈ? ਇਸ ਹਸਪਤਾਲ ਦੇ ਸਾਹਮਣੇ ਸੁਰੱਖਿਆ ਤਾਂ ਪੂਰੀ ਰੱਖੀ ਹੋਈ ਹੈ, ਜ਼ਰਾ ਸੜਕ ਵੱਲ ਵੀ ਵੇਖ ਲਿਆ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲੇ। ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਜਦ ਪਾਰਕਿੰਗ ਦਾ ਪ੍ਰਬੰਧ ਨਹੀਂ ਤਾਂ ਐਡੀਆਂ ਵੱਡੀਆਂ ਇਮਾਰਤਾਂ ਪਾਉਣ ਦੀ ਪਰਮਿਸ਼ਨ ਕਿਸ ਤਰ੍ਹਾਂ ਦਿੱਤੀ ਜਾ ਰਹੀ ਹੈ? PTC news ਦੇ ਲਈ ਮੋਹਾਲੀ ਤੋਂ ਮਨਜੋਤ ਕੰਗ ਦੀ ਰਿਪੋਰਟ।